ਕਿਉਂ? ਕਿਉਂਕਿ ਮਿਸ਼ਨ ਇੱਕ ਹੀ ਹੈ, ਉਹਦੇ ਕੰਮ ਨੂੰ ਸੰਪੂਰਨ ਕਰਨਾ। ਉਹਦਾ ਕੰਮ ਕੀ ਹੈ? ਕਿ ਹਰ ਬੰਦੇ ਦੀ ਜ਼ਿੰਦਗੀ 'ਚ ਜਿੰਨੇ ਯਿਸੂ ਨਾਮ ਮੂੰਹ ਤੋਂ ਲਿਆ, ਉਹਦੀ ਜ਼ਿੰਦਗੀ 'ਚ ਗਵਾਹੀ ਪੈਦਾ ਕਰਨੀ ਹੈ। ਜਿੰਨੇ ਯਿਸੂ ਨੂੰ ਗ੍ਰਹਿਣ ਕੀਤਾ, ਉਹ ਰੋ ਰਿਹਾ ਅੱਜ ਗ੍ਰਹਿਣ ਕਰਨ ਤੋਂ ਬਾਅਦ ਵੀ, ਉਹਨੂੰ ਹਸਾਉਣਾ। ਜਿਹਦੇ ਰਿਸ਼ਤੇਦਾਰ ਜਿਹਨੂੰ ਤਾਨੇ ਮਿਹਣੇ ਮਾਰਦੇ, ਕੀ ਮਿਲਿਆ ਤੈਨੂੰ ਯਿਸੂ ਕੋਲੋਂ? ਉਹਨੂੰ ਖੜਾ ਕਰਨਾ, ਉਹਨਾਂ ਨੂੰ ਜਵਾਬ ਦੇਣ ਦੇ ਲਈ ਕਿ ਮੇਰਾ ਯਿਸੂ ਜ਼ਿੰਦਾ। ਉਹਨੇ ਖੜਾ ਕੀਤਾ। ਤੁਸੀਂ ਸੁਣੀ ਹੈ ਗਵਾਹੀ ਅੱਜ ਇਸ ਪਾਸਟਰ ਦੇ ਬੇਟੇ ਦੀ, ਜਿਹੜਾ ਪਾਸਟਰ ਦਾ ਬੇਟਾ ਹੋਣ ਦੇ ਬਾਵਜੂਦ ਕਿੱਥੇ ਗਾ ਰਿਹਾ ਸੀ? ਦਰਗਾਹਾਂ ਤੇ। ਕਿੱਥੇ ਗਾ ਰਿਹਾ ਸੀ? ਹਰੀਆਂ ਜਗ੍ਹਾਵਾਂ ਤੇ, ਸ਼ੈਤਾਨੀ ਸਥਾਨਾਂ ਤੇ। ਤੇ ਬੇਟਾ ਕਿਹਦਾ ਸੀ? ਪਾਸਟਰ ਦਾ। ਤੇ ਲੋਕ ਸਮਝਾਉਂਦੇ ਸੀ ਬਾਹਰੋਂ ਅੰਦਰੋਂ, ਓਏ ਕੁਝ ਤੇ ਸ਼ਰਮ ਕਰ ਯਾਰ, ਤੇਰਾ ਬਾਪੂ ਪਾਸਟਰ ਹੈ ਤੀਹ ਸਾਲ ਤੋਂ, ਤੂੰ ਮਸੀਹ ਲਈ ਗਾ ਲਾ, ਬੰਦਗੀਆਂ 'ਚ ਗਾਇਆ ਕਰ। ਬੰਦਗੀ 'ਚ ਵੀ ਵਿਚਾਰੇ ਨੇ ਗਾਇਆ ਹੈ, ਪਰ ਉੱਥੇ ਕਿਸੇ ਨੇ ਅੱਗੇ ਹੀ ਨਹੀਂ ਹੋਣ ਦਿੱਤਾ।
ਮੈਂ ਕ੍ਰਿਸਚਨ ਹੋਣ ਦੇ ਬਾਵਜੂਦ, ਔਰ ਮੇਰੇ ਫਾਦਰ ਸਾਹਿਬ ਪਾਸਟਰ ਨੇ, ਮੈਂ ਕ੍ਰਿਸਚਨ ਹੋਣ ਦੇ ਬਾਵਜੂਦ ਮੈਂ ਜਿੱਦਾਂ ਹੁਣ ਅ, ਗਰਮੀਆਂ ਦੇ ਵਿੱਚ ਮੇਲੇ ਸ਼ੁਰੂ ਹੋ ਜਾਂਦੇ ਆ, ਮਤਲਬ ਦਰਗਾਹਾਂ ਤੇ ਮੇਲੇ ਲੱਗਦੇ ਆ, ਉਹਨਾਂ ਦੇ ਵਿੱਚ ਮੈਂ ਇੱਕ ਪ੍ਰੋਫੈਸ਼ਨਲੀ ਤੌਰ ਤੇ ਮਤਲਬ ਸਿੰਗਰ ਔਰ ਸਿੰਗਿੰਗ ਕਰਦਾ ਸੀ।
ਐਜ਼ ਅ ਸਿੰਗਰ ਤੁਸੀਂ ਉਹ ਜਗ੍ਹਾਵਾਂ ਤੇ ਜਾਂਦੇ ਰਹੇ ਗਾਉਣ ਦੇ ਲਈ?
ਹਾਂਜੀ। ਹਾਂਜੀ, ਉਹਨਾਂ ਦੇ ਜਗਾਵਾਂ ਤੇ ਮੈਂ ਗਾਉਂਦਾ ਰਿਹਾ, ਠੀਕ ਹੈ, ਇੱਕ ਕ੍ਰਿਸਚਨ ਹੋਣ ਦੇ ਬਾਵਜੂਦ ਵੀ ਔਰ
ਹੋਣ ਦੇ ਬਾਵਜੂਦ ਔਰ ਇੱਕ ਪਾਸਟਰ ਦਾ ਬੇਟਾ ਹੋਣ ਦੇ ਬਾਵਜੂਦ ਵੀ।
ਹਾਂਜੀ ਤੇ ਔਰ ਨਾਲ ਕੀ ਸੀ ਕਿ ਜਦੋਂ ਅਹ, ਮੰਨ ਲਓ ਮੁੰਡਿਆਂ ਦੇ ਵਿੱਚ ਮਹਿਫਲ ਲੱਗਣੀ ਔਰ ਗਜ਼ਲਾਂ, ਪਾਕਿਸਤਾਨੀ ਸਿੰਗਰਾਂ ਦੀਆਂ ਗਜ਼ਲਾਂ ਗਾਉਣੀਆਂ ਔਰ ਇਹ ਨਾਲ ਗਾਉਣੀਆਂ ਔਰ ਮੇਲਿਆਂ ਦੇ ਵਿੱਚ ਗਾਉਣਾ, ਤੇ ਔਰ ਮੇਰੇ ਤੇ ਟੈਗ ਲੱਗ ਚੁੱਕਿਆ ਸੀ ਕਿ ਇਹ ਕਲਾਕਾਰ ਹੈ, ਕਿ ਇਹ ਪੰਜਾਬੀ ਕਲਾਕਾਰ ਹੈ। ਰੋਮਾਂਟਿਕ Song ਗਾਉਣੇ, ਰੋਮਾਂਟਿਕ Song ਲਿਖਣੇ, ਆਪਣੀ ਕਲਮ ਤੋਂ ਲਿਖਣੇ, ਆਪਣੀ ਕਲਮ ਤੋਂ ਗਾਉਣੇ, ਫੋਕ ਗਾਉਣੇ, ਇਹ ਸਾਰੀਆਂ ਚੀਜ਼ਾਂ ਬੋਲਣੀਆਂ ਔਰ ਮੇਰੇ ਤੇ ਟੈਗ ਲੱਗ ਗਿਆ। ਸਾਰੇ ਪਾਸਟਰਸ ਔਰ ਸਾਰੀ ਕਲੀਸਿਆ ਜਿੱਦਾਂ ਸਾਨੂੰ ਜਾਣਦੇ, ਰਿਲੇਟਿਵਸ, ਉਹ ਸਾਰੇ ਕੀ ਕਰਦੇ ਸੀ ਕਿ ਮੈਨੂੰ ਲਾਹਨਤਾਂ ਪਾਉਂਦੇ ਸੀ। ਪੰਜਾਬੀ 'ਚ ਆਪਾਂ ਗੱਲ ਕਰੀਏ ਤਾਂ ਕਿ ਉਹਨੇ ਕਹਿਣਾ ਕਿ ਤੂੰ ਕਿੱਧਰਲੇ ਪਾਸੇ ਤੁਰ ਗਿਆ, ਔਰ ਮੇਰੇ ਫਾਦਰ ਸਾਹਿਬ ਨੇ ਵੀ ਮੇਰੇ ਨਾਲ ਲੜਨਾ ਕਿ ਤੂੰ ਕਿੱਧਰਲੇ ਪਾਸੇ ਚੱਲ ਗਿਆ, ਕਿ ਆਪਾਂ ਪਾਸਟਰ ਹੋਣ ਦੇ ਬਾਵਜੂਦ ਵੀ ਤੂੰ ਗਲਤ ਕਰ ਰਿਹਾ, ਤੂੰ ਗਲਤ ਗਾ ਰਿਹਾ, ਔਰ ਜਿੰਨਾ ਹੋ ਸਕੇ ਪ੍ਰਭੂ ਲਈ ਗਾਈਏ। ਔਰ ਮੇਰੇ ਸਾਰੇ ਜੋ ਆਂਢ ਗੁਆਂਢ ਨੇ ਵੀ ਕਹਿਣਾ ਕਿ ਪ੍ਰਭੂ ਲਈ ਗਾਈਏ, ਪਰ ਮੈਂ ਕਹਿਣਾ ਕਿ ਨਹੀਂ, ਮੈਂ ਸਿੰਗਿੰਗ ਕਰਨੀ ਹੈ, ਮੈਂ ਸਿੰਗਿੰਗ ਕਰਨੀ, ਕਿ ਮੈਂ ਆਪਣਾ ਨਾਮ ਬਣਾਉਣਾ ਹੈ, ਕਿ ਦੁਨੀਆ ਦੇ ਵਿੱਚ ਮੇਰਾ ਵੀ ਨਾਮ ਹੋਵੇ, ਕਿ ਮੈਂ ਇਹ ਚੀਜ਼ਾਂ ਗਾ ਕੇ ਨਾਮ ਬਣਾਉਣਾ। ਪਰ ਕਹਿੰਦੇ ਨਾ, ਜੇ ਪ੍ਰਭੂ ਨਾ ਚਾਹੇ ਤਾਂ ਫਿਰ ਆਪਾਂ ਕੁਝ ਨਹੀਂ ਕਰ ਸਕਦੇ, ਅਗਰ ਪ੍ਰਭੂ ਚਾਹੇ ਤਾਂ ਆਪਾਂ ਅ, ਆਪਣੇ ਲਈ ਸਭ ਕੁਝ ਹੋ ਸਕਦਾ ਹੈ, ਠੀਕ ਹੈ। ਔਰ ਜਦੋਂ ਹੌਲੀ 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 ਮੈਂ ਉਦੋਂ ਵੀ ਡਾਊਨ ਹੁੰਦਾ ਗਿਆ, ਕਿ ਮੇਰੇ ਤੋਂ ਗਾਇਆ ਨਾ ਜਾਣਾ। ਫਿਰ ਮੈਂ ਹੌਲੀ ਹੌਲੀ ਡਾਊਨ ਹੁੰਦਾ ਗਿਆ, ਡਾਊਨ ਹੁੰਦਾ ਗਿਆ ਤੇ ਉਹਨੂੰ ਉਹਦੇ ਵਿੱਚ ਫਿਰ ਮੈਂ ਕੀ ਕਰਨਾ ਕਿ ਮੈਂ ਛੋਟੀਆਂ ਛੋਟੀਆਂ ਮੂਵੀਜ਼ ਕਲਿੱਪਸ ਸ਼ੁਰੂ ਕਰ ਦਿੱਤੀਆਂ, ਜਿੱਦਾਂ ਕੋਈ ਨਸ਼ੇ ਤੇ ਔਰ ਜਾਂ ਕੋਈ ਮਹਿੰਗਾਈ ਤੇ, ਇਦਾਂ ਦੀਆਂ ਕਲਿੱਪਸ ਵੀ ਸ਼ੁਰੂ ਕਰ ਦਿੱਤੀਆਂ ਬਣਾਉਣੀਆਂ YouTube ਤੇ। YouTube channel ਤਿਆਰ ਕੀਤਾ ਔਰ ਉਹ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਸਾਰਿਆਂ ਕਿਹਾ ਕਿ ਨਹੀਂ, ਇਹ ਆਪਣੇ ਵਾਸਤੇ ਗੱਲ ਚੰਗੀ ਨਹੀਂ ਹੈ ਕਿ ਤੂੰ ਇਦਾਂ ਨਾ ਕਰ, ਤੂੰ ਪ੍ਰਭੂ ਲਈ, ਤੈਨੂੰ ਪ੍ਰਭੂ ਨੇ ਮਸਹ ਕੀਤਾ ਔਰ ਪ੍ਰਭੂ ਲਈ ਗਾ। ਤਾਂ ਉਸ ਤੋਂ ਬਾਅਦ ਮੇਰੀ ਆਵਾਜ਼ ਖਰਾਬ ਹੋ ਗਈ ਔਰ ਜੋ ਮੈਂ ਹਾਰਮੋਨੀਅਮ ਵਜਾਉਂਦਾ ਸੀ, ਹਾਰਮੋਨੀਅਮ ਤੋਂ ਵੀ ਮੇਰਾ ਹੱਥ ਨਾ ਚੱਲਣਾ ਕਿ ਬੰਦ ਹੋ ਗਿਆ ਬਿਲਕੁਲ, ਕਿ ਮੈਂ ਸੋਚਿਆ ਮੈਂ ਹੁਣ ਕੀ ਕਰਾਂ। ਉਸ ਤੋਂ ਬਾਅਦ ਮੈਂ ਇਹਨੂੰ ਮੇਰੇ ਜੋ ਫਾਦਰ ਸਾਹਿਬ ਉਹ ਆਪਣੇ ਸਪਿਰਚੁਅਲ ਫਾਦਰ ਦੇ ਕੋਲ ਲੈ ਕੇ ਆਏ, ਸੰਤ ਪ੍ਰਗਟ ਜੀ ਕੋਲ। ਔਰ ਉਹਨਾਂ ਕੀ ਕੀਤਾ, ਉਹਨਾਂ ਕਿਹਾ ਕਿ ਆ ਇੱਕ ਅਧਿਆਇ ਪੜ੍ਹ, ਮੈਂ ਤੈਨੂੰ ਦੱਸਾਂਗਾ ਨਹੀਂ ਕੁਝ ਵੀ। ਉਹਨਾਂ ਆਪਣੀ ਬਾਈਬਲ ਮੈਨੂੰ ਦਿੱਤੀ, ਉਹਦੇ ਕੋਠੀ ਮੈਂ ਮਿਲਿਆ ਸੀ ਉਹਨਾਂ ਨੂੰ। ਉਹਨਾਂ ਆਪਣੀ ਮੈਨੂੰ ਬਾਈਬਲ ਦਿੱਤੀ ਔਰ ਮੈਂ ਉਸ ਚੀਜ਼ ਨੂੰ ਪੜ੍ਹਿਆ। ਯਹੋਸ਼ੂਆ ਦੀ ਪੁਸਤਕ ਦੇ ਵਿੱਚ ਉਹਨਾਂ ਮੈਨੂੰ ਪੜ੍ਹਾਇਆ ਸੀ ਕਿ ਅਗਰ ਬਾਰ-ਬਾਰ ਤੂੰ ਗਲਤੀ ਉਹ ਕਰੇਗਾ ਤਾਂ ਤੂੰ ਫੇਲੀਅਰ ਵੱਲ ਜਾਏਗਾ, ਕਿਉਂਕਿ ਮੈਂ ਡਾਕਟਰ ਹੋਣ ਦੇ ਬਾਵਜੂਦ ਮੈਂ ਫੇਲੀਅਰ ਵੱਲ ਜਾ ਰਿਹਾ ਸੀ, ਕਿਉਂਕਿ ਮੈਂ ਸ਼ੈਤਾਨੀ ਕੰਮ ਕਰ ਰਿਹਾ ਸੀ। ਸਿੱਧੀ ਜਿਹੀ ਗੱਲ ਹੈ ਕਿ ਮੈਂ ਸ਼ੈਤਾਨੀ ਕੰਮ ਕਰ ਰਿਹਾ ਸੀ।
ਔਰ ਤੁਸੀਂ ਜਦੋਂ ਆਏ ਆ ਭਵਨ ਦੇ ਅੰਦਰ, ਉਸ ਤੋਂ ਬਾਅਦ ਤੁਸੀਂ ਇੱਕ ਸੀ Song ਵੀ ਜਿੱਦਾਂ ਉਹ ਆਪਣੀ ਲਾਈਫ ਦੇ ਲਈ ਕੀਤਾ,
ਹਾਂਜੀ,
ਉਹ ਕੀ ਆ, ਉਹਦੇ ਬੋਲ ਕਿੱਦਾਂ ਆ ਉਹ
ਜਿਹੜਾ ਹੁਣ ਗਾ ਰਹੇ ਸੀ?
ਸਮਝੀ ਲਈ ਜਿਹੜਾ ਪਰਮੇਸ਼ਰ ਦੇ ਦਾਸ ਸਾਡੇ ਆਤਮਿਕ ਪਿਤਾ ਦੇ ਲਈ ਤੁਸੀਂ ਉਹ Song ਜਿਹੜਾ ਉਹ ਆਪਣੀ ਲਾਈਫ ਜਿੱਦਾਂ ਤੁਹਾਡੀ ਚੇਂਜ ਹੋਈ ਆ ਉਹਨਾਂ ਦਾ ਮਹਾਸਾਮਰਥੀ ਹੱਥ ਆਉਣ ਤੋਂ ਬਾਅਦ, ਉਹ ਕੀ ਕਿੱਦਾਂ ਆ ਉਹ?
ਹਾਂਜੀ ਹਾਂਜੀ। ਔਰ ਹੋਰ ਇੱਕ ਹੋਰ ਗੱਲ ਦੇਖੋ ਕਿ ਮੈਨੂੰ ਮਸੀਹ Song ਲਿਖੇ ਨਹੀਂ ਸੀ ਜਾਂਦੇ, ਕਿ ਮੈਂ ਦੂਸਰੇ Song ਲਿਖ ਲੈਣੇ, ਬੜੇ ਆਰਾਮ ਨਾਲ ਲਿਖ ਲੈਣੇ। ਤੋ ਮੈਨੂੰ ਸਾਰਿਆਂ ਕਹਿਣਾ ਕਿ ਮਸੀਹ Song ਲਿਖੋ, ਮਸੀਹ Song ਨਹੀਂ। ਔਰ ਜਦੋਂ ਫਿਰ ਲੋਕਾਂ ਨੇ, ਕੁਝ ਪਾਸਟਰਸ ਨੇ ਮੈਨੂੰ ਕਹਿਣਾ ਕਿ ਨਹੀਂ, ਇਹ ਕੁਝ ਨਹੀਂ ਕਰ ਸਕਿਆ, ਇਹ ਜ਼ਿੰਦਗੀ 'ਚ ਕੁਛ ਨਹੀਂ ਕਰ ਸਕੇਗਾ। ਔਰ ਅੱਜ ਉਹ ਪਾਸਟਰ ਲੋਕ ਮੇਰੇ ਨਾਲ ਅੱਖ ਨਹੀਂ ਮਿਲਾਉਂਦੇ, ਜਿਹੜੇ ਪਾਸਟਰ ਲੋਕ ਮੈਨੂੰ ਇਹ ਕਹਿੰਦੇ ਸੀ ਕਿ ਇਹ ਕੁਝ ਨਹੀਂ ਕਰ ਸਕਦਾ ਜ਼ਿੰਦਗੀ ਦੇ ਵਿੱਚ, ਇਹ ਫੇਲੀਅਰ ਦੇ ਵਿੱਚ ਚਲਾ ਗਿਆ ਹੈ ਔਰ ਇਹ ਅੱਗੇ ਜਾ ਕੇ ਕੁਝ ਨਹੀਂ ਕਰ ਸਕੇਗਾ। ਪਰ ਪ੍ਰਭੂ ਨੇ ਮੈਨੂੰ ਇੱਕ ਰਾਹ ਦਿਖਾਇਆ ਜੋ ਮੈਂ ਮਹਾਸਾਮਰਥ ਦੇ ਵਿੱਚ ਆਇਆ ਔਰ ਮੈਂ ਉਹਦੇ ਵਿੱਚ ਆ ਕੇ ਅੱਜ ਮੇਰੇ ਘੱਟੋ ਘੱਟ ਵੀ ਮੈਂ ਮਹਾਸਾਮਰਥ ਦੇ ਪੰਜ ਛੇ ਗੀਤ ਲਿਖੇ ਹੋਏ ਆ, ਪਰ ਜ਼ਿਆਦਾ ਮੈਂ ਇਹੀ ਗਾ ਰਿਹਾ, ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਤੁਸੀਂ ਮਹਾਅਭਿਸ਼ੇਕ ਭਵਨ ਦੇ ਅੰਦਰ ਵਰਸ਼ਿਪ ਟੀਮ ਦੇ ਅੰਦਰ, ਕੁਆਇਰ ਦੇ ਅੰਦਰ ਐਜ਼ ਅ ਸੇਵਾ ਕਰ ਰਹੇ ਆ, ਔਰ ਤੁਸੀਂ ਇਸ ਤੋਂ ਪਹਿਲਾਂ ਵੀ ਕਿਤੇ ਕਰਦੇ ਰਹੇ ਆ?
ਹਾਂਜੀ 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 ਇਸ ਤੋਂ ਪਹਿਲਾਂ ਮੈਂ ਬਜਿੰਦਰ ਸਿੰਘ ਮਿਨਿਸਟਰੀ ਦੇ ਵਿੱਚ ਔਰ ਅੰਕਰੋਲਾ ਮਿਨਿਸਟਰੀ ਵਿੱਚ ਐਜ਼ ਏ ਕੁਆਇਰ ਮੈਂਬਰ ਸੀ। ਹਾਂਜੀ, ਮੈਂ ਉੱਥੇ ਜਾਂਦਾ ਰਿਹਾ, ਪਰ ਉੱਥੇ ਵੀ ਕੁਝ ਕਾਰਨਾਂ ਕਰਕੇ ਮੈਨੂੰ ਆਉਣਾ ਪਿਆ ਕਿ ਉੱਥੇ ਇਦਾਂ ਕਿ ਜੋ ਗਾਉਣ ਵਾਲੇ ਜਾਂ ਕੁਝ ਵੀ ਹੈ, ਉਹ ਇੱਕ ਜੈਲਸੀ ਫੀਲ ਕਰਨ ਲੱਗ ਗਏ ਸੀ ਕਿ ਅਗਰ ਜੇ ਕੋਈ ਵੀ ਗਾਉਂਦਾ ਹੈ ਤਾਂ ਉਹਦੇ ਨਾਲ ਜੈਲਸੀ ਫੀਲ ਕਰਦੇ। ਇਹ ਅਕਸਰ ਹੀ ਮਿਨਿਸਟਰੀਆਂ ਦੇ ਵਿੱਚ ਹੁੰਦਾ ਹੈ। ਤਾਂ ਉੱਥੋਂ ਉੱਥੋਂ ਮੈਂ ਫਿਰ ਵਾਪਸੀ ਕਰ ਲਈ, ਮੈਂ ਉੱਥੇ ਨਹੀਂ ਗਿਆ। ਪਰ ਇੱਥੇ ਆਏ ਨੂੰ ਮੈਨੂੰ ਸਿਰਫ ਵਨ ਈਅਰ ਹੀ ਹੋਇਆ ਹੈ ਔਰ ਇੱਥੇ ਗਾਉਂਦੇ ਨੂੰ ਮੈਨੂੰ ਛੇ ਮੰਥ ਹੋਏ ਹੈ, ਕਿਉਂਕਿ ਮੈਂ ਜਦੋਂ ਦੋ ਹਜ਼ਾਰ ਚੌਵੀ ਚੜਿਆ ਉਹਦੇ ਪਹਿਲੇ ਐਤਵਾਰ ਮੈਂ ਸਟਾਰਟ ਕੀਤਾ ਹੈ ਜੀ।
ਔਰ ਉਹ ਜਿਹੜਾ Song ਤੁਸੀਂ ਰਿਲੀਜ਼ ਕੀਤਾ ਹੈ, ਸੰਤ ਪ੍ਰਗਟ ਜੀ ਸਾਡੇ ਸਿਰ ਤੇ ਹੱਥ ਰੱਖ ਕੇ ਕਰਦੇ ਹੋ ਦੁਆ, ਔਰ ਉਹ ਕਿੱਦਾਂ, ਕੀ ਹੈ ਲਫ਼ਜ਼ ਉਹ?
ਉਹ ਲਫ਼ਜ਼ ਇਦਾਂ ਕਿ ਮੈਂ ਗਾ ਕੇ ਸੁਣਾ ਦਿੰਦਾ। ਸੰਤ ਪ੍ਰਗਟ ਜੀ ਕਰਦੇ ਨੇ ਸਭਨਾਂ ਲਈ ਦੁਆ, ਮਹਾ ਸਾਮਰਥੀ ਹੱਥ ਉਹਨਾਂ ਦਾ ਸਿਰ ਤੇ ਗਿਆ ਏ ਆ। ਜਦੋਂ ਉਹਨਾਂ ਦਾ ਮਹਾਂ ਦਾ ਸਾਮਰਥੀ ਹੱਥ ਮੇਰੇ ਸਿਰ ਤੇ ਆਇਆ ਔਰ ਮੈਂ ਉਸ ਤੋਂ ਬਾਅਦ ਮੈਂ ਆਜ਼ਾਦ ਹਾਂ।
ਔਰ ਉਸ ਤੋਂ ਬਾਅਦ ਹੀ ਤੁਸੀਂ ਆਪਣੇ ਜੀਵਨ ਦੇ ਅੰਦਰ, ਆਪਣੇ ਪਰਿਵਾਰ ਦੇ ਅੰਦਰ ਵੱਡਾ ਬਦਲਾਵ ਦੇਖਿਆ। ਪਹਿਲਾਂ ਮਹਿਫਲਾਂ ਤੇ ਇੱਧਰ ਉੱਧਰ ਜਿੱਥੇ ਮਨ ਨੂੰ ਠੀਕ ਲੱਗਦਾ ਸੀਗਾ ਜਦ ਮਨ ਦੀ ਇੱਛਾ ਦੇ ਅਨੁਸਾਰ ਜਾਂਦੇ ਰਹੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਪਰ ਜਿਸ ਦਿਨ ਤੋਂ ਆਏ ਆ ਮੱਖੂ ਮਹਾਸਾਮਰਥੀ ਭਵਨ ਦੇ ਅੰਦਰ, ਸੰਤਾਂ ਦਾ ਹੱਥ ਆਇਆ ਮਹਾਸਾਮਰਥੀ ਤੁਹਾਡੇ ਸਿਰ ਦੇ ਉੱਪਰ, ਉਸ ਦਿਨ ਤੋਂ ਬਾਅਦ ਤੁਹਾਡੇ ਜੀਵਨ ਦੇ ਅੰਦਰ ਕੀ ਬਦਲਾਵ ਆਇਆ ਫਿਰ?
ਜੀ। ਔਰ ਉਸ ਤੋਂ ਬਾਅਦ ਜੋ ਮੇਰਾ ਫੇਲੀਅਰ ਸੀ ਉਹ ਜਾਂਦਾ ਰਿਹਾ, ਔਰ ਜੋ ਮੇਰਾ ਕਲੀਨਿਕ ਦਾ ਫੇਲੀਅਰ ਸੀ ਉਹ ਤਾਂ ਹੋਣਾ ਹੀ ਸੀ, ਕਿਉਂਕਿ ਮੈਂ ਸ਼ੈਤਾਨੀ ਕੰਮ ਕਰ ਰਿਹਾ, ਉਹ ਤਾਂ ਫੇਲੀਅਰ ਹੋਣਾ ਹੀ ਸੀ। ਔਰ ਉਸ ਤੋਂ ਬਾਅਦ ਜਦੋਂ ਉਸ ਚੀਜ਼ ਨੂੰ ਮੈਂ ਛੱਡਿਆ ਔਰ ਸੰਤੀ ਨੇ ਮੈਨੂੰ ਕਿਹਾ ਕਿ ਨਹੀਂ ਬੇਟਾ, ਇਸ ਭੈੜੇ ਰਾਹ ਤੋਂ ਮੁੜੋ, ਮੈਂ ਉਸ ਚੀਜ਼ ਤੋਂ ਮੁੜਿਆ ਹਾਂ। ਅੱਜ ਮੇਰੇ ਕਲੀਨਿਕ ਦੇ ਵਿੱਚ ਵੀ ਬਰਕਤ ਹੈ, ਅੱਜ ਮੇਰੇ ਪੈਸੇ ਵਿੱਚ ਵੀ ਬਰਕਤ ਹੈ ਔਰ ਮੇਰੇ ਘਰ ਦੇ ਵਿੱਚ ਵੀ ਬਰਕਤ ਹੈ। ਔਰ ਦੂਸਰੇ ਨੰਬਰ ਤੇ ਔਰ ਮੇਰੀ ਵਾਈਫ ਵੀ ਆਜ਼ਾਦ ਹੋਈ ਹੈ, ਮੈਂ ਵੀ ਆਜ਼ਾਦ ਹੋਇਆ ਔਰ ਫੈਮਿਲੀ ਵੀ ਆਜ਼ਾਦ ਹੋਈ ਹੈ। ਔਰ ਥੋੜੇ ਟਾਈਮ ਬਾਅਦ ਮੈਂ ਅ, ਸ਼ਾਇਦ ਅਗਲੇ ਸੰਡੇ ਮੈਂ Song ਇੱਕ ਲਿਖਿਆ ਪਿਆ, ਉਹ ਵੀ ਗਾ- ਗਾਵਾਂਗਾ। ਅ, ਮਹਾਅਭਿਸ਼ੇਕ Song ਹੀ ਹੈ। ਵਾਧੇ ਉੱਤੇ ਵਾਧਾ ਯਿਸੂ ਕਰੀ ਜਾਂਦਾ ਹੈ, ਮਹਾਅਭਿਸ਼ੇਕ ਨਾਲ ਮੈਨੂੰ ਭਰੀ ਜਾਂਦਾ ਹੈ। ਔਰ ਮਹਾਅਭਿਸ਼ੇਕ ਨਾਲ ਭਰੇ ਹੈ ਤਾਂ ਸਭ ਕੁਝ ਆ ਰਿਹਾ ਹੈ।
ਔਰ ਜਿਸ ਦਿਨ ਤੋਂ ਇਹਨਾਂ ਨਿਰਣੇ ਲਿਆ ਮਹਾਸਾਮਰਥ ਦੇ ਨਾਲ ਇਕਜੁੱਟ ਹੋਣ ਦਾ, ਸੰਤਾਂ ਦੇ ਸ਼ਬਦਾਂ ਹਦਾਇਤਾਂ 'ਚ ਪੂਰਾ ਪਰਿਵਾਰ ਬਣੇ ਹੋਏ ਆ ਔਰ ਖਾਸ ਇਹ ਭਾਈ ਸੇਵਾ ਦੇ ਅੰਦਰ, ਪਰਮੇਸ਼ਰ ਦੇ ਮਿਸ਼ਨ ਦੇ ਅੰਦਰ ਇਨਵੋਲਵ ਹੋ ਕੇ ਪਰਮੇਸ਼ਰ ਦੇ ਮਨ ਦਾ ਕੰਮ ਕਰ ਰਹੇ ਆ। ਉਸ ਦਿਨ ਤੋਂ ਹੀ ਅੱਠ ਸਾਲ ਪੁਰਾਣੀ ਇਹਨਾਂ ਦੀ ਪ੍ਰੋਬਲਮ ਤੋਂ ਆਪ ਆਜ਼ਾਦ ਹੋਏ ਆ। ਪਤਨੀ ਢਾਈ ਸਾਲ ਦੀ ਪੁਰਾਣੀ ਜਿਹੜੀ ਦਰਦਾਂ ਨਾਲ ਉਹ ਗ੍ਰਸਿਤ ਸੀਗੀ, ਉਹ ਆਜ਼ਾਦ ਹੋਏ। ਅੱਜ ਪੂਰਾ ਪਰਿਵਾਰ ਹੀ ਪਰਮੇਸ਼ਰ ਦੀ ਪ੍ਰਸ਼ੰਸਾ ਕਰਦਾ, ਅੱਜ ਗਵਾਹੀ ਦੇਣ ਲਈ ਆਏ ਨੇ। ਕੀ ਕਹਿਣਾ ਚਾਹੋਗੇ ਨਾ ਸੁਣਨ ਵਾਲੇ ਲੋਕਾਂ ਨੂੰ?
ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਅਗਰ ਘੁੰਮ ਫਿਰ ਕੇ ਵੇਖ ਲਿਆ ਨਾ ਤੋ ਇੱਕ ਵਾਰ ਜ਼ਰੂਰ ਇੱਥੇ ਆਓ, ਜ਼ਰੂਰ ਇੱਕ ਵਾਰ ਆਓ ਸਹੀ। ਅਗਰ ਤੁਹਾਨੂੰ ਕੋਈ ਕਹਿ ਰਿਹਾ ਕਿ ਨਹੀਂ ਉੱਥੇ ਨਾ ਜਾਓ, ਕਿਉਂਕਿ ਮੈਨੂੰ ਵੀ ਕਈ ਕਹਿੰਦੇ ਸੀ, ਮੈਂ ਮਹਾਅਭਿਸ਼ੇਕ ਨੂੰ ਮਜ਼ਾਕ ਕਰਦਾ ਸੀ। ਮੈਂ ਤੁਹਾਨੂੰ ਸਿੱਧਾ ਦੱਸਾਂ ਕਿ ਮੈਂ ਮਹਾਅਭਿਸ਼ੇਕ ਨੂੰ ਮੈਂ ਕਹਿਣਾ ਕੀ ਕਹੀ ਜਾਂਦੇ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਇੱਕ ਹੀ ਚੀਜ਼ ਬੋਲੀ ਜਾਂਦੇ, ਇੱਕ ਹੀ ਚੀਜ਼ ਬੋਲੀ ਜਾਂਦੇ, ਇਹ ਕਿੱਦਾਂ ਕੀ ਕਰ ਰਿਹਾ ਹੈ? ਪਰ ਜਦੋਂ ਮੈਂ ਇੱਥੇ ਆਇਆ ਭਵਨ ਦੇ ਵਿੱਚ ਔਰ ਪ੍ਰਭੂ ਨੇ ਆਸ਼ੀਸ਼ ਦਿੱਤੀ ਹੈ, ਔਰ ਮੈਂ ਸਭ ਨੂੰ ਕਹਿ ਰਿਹਾ ਕਿ ਭਾਈ ਮਹਾਅਭਿਸ਼ੇਕ ਚ ਆ ਜਾਓ, ਜੇ ਬਚਣਾ ਹੈ ਤਾਂ ਮਹਾਅਭਿਸ਼ੇਕ ਚ ਆ ਜਾਓ। ਔਰ ਇਹਦਾ ਵੀ Song ਮੈਂ ਲਿਖਿਆ ਪਿਆ, ਇਹ ਵੀ ਗਾਉਣਾ, ਔਰ ਪ੍ਰਭੂ ਬਹੁਤ ਬਰਕਤ ਦੇ ਰਿਹਾ ਹੈ। ਅ, ਅੱਗੇ ਜੋ ਵੀ ਪ੍ਰਭੂ ਇਸਤੇਮਾਲ ਕਰੇਗਾ ਔਰ ਸੰਤਾਂ ਦੀ ਦੁਆ ਦੇ ਦੁਆਰਾ ਅੱਗੇ ਹੋਰ ਹੋਵਾਂਗੇ, ਅੱਗੇ ਹੋਰ ਜਾਵਾਂਗੇ।
ਔਰ ਉਹ Song ਰੂਪੀ ਤੁਸੀਂ ਆਪਣੀ ਗਵਾਹੀ ਸ਼ੇਅਰ ਕੀਤੀ ਪਰਿਵਾਰਾਂ ਦੇ ਨਾਲ ਕਿ ਜਿੱਦਾਂ ਸੰਤਾਂ ਦਾ ਹੱਥ ਆਇਆ ਤੁਹਾਡੇ ਸਿਰ ਦੇ ਉੱਪਰ, ਉਸ Song 'ਚ ਤੁਸੀਂ ਆਪਣੀ ਉਹ ਬਿਆਨ ਕੀਤੀ ਆ ਇੱਥੋਂ ਦੀ ਜਰਨੀ, ਜਿੱਦਾਂ ਤੁਸੀਂ ਆਏ ਆ ਮਹਾਸਾਮਰਥ ਦੇ ਅੰਦਰ, ਕਿ ਕਿੱਦਾਂ ਆਏ ਆ, ਪਰਮੇਸ਼ਰ ਦੇ ਦਾਸ ਦਾ ਹੱਥ ਆਇਆ, ਉਸ ਤੋਂ ਬਾਅਦ ਡਿਲੀਵਰ ਹੋਏ ਆ, ਪਰਿਵਾਰ ਦੇ ਅੰਦਰ ਗਵਾਹੀਆਂ, ਆਪਣੇ ਜੀਵਨ ਦੇ ਅੰਦਰ ਗਵਾਹੀਆਂ ਹੋਈਆਂ।
ਹਾਂਜੀ। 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 ਜੀ।
ਔਰ ਅੱਜ ਪਰਮੇਸ਼ਰ ਦੀ ਸੇਵਾ ਪ੍ਰਸ਼ੰਸਾ ਕਰਦੇ ਹੋਏ ਅੱਜ ਕੀ ਕਹਿਣਾ ਚਾਹੋਗੇ ਫਿਰ?
ਸੁਣਨ ਵਾਲੇ ਲੋਕਾਂ ਨੂੰ ਅਗਰ ਇਹ ਵੀ ਚਾਹੁੰਦੇ ਆਪਣੇ ਜੀਵਨ ਦੇ ਅੰਦਰ ਵੱਡੀਆਂ ਗਵਾਹੀਆਂ, ਵੱਡੇ ਛੁਟਕਾਰੇ,
ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਆਉਣਾ ਇੱਥੇ ਖਰਿਆਈ ਨਾ ਆਓ, ਕਿ ਕੱਲ ਰੌਣਕ ਮੇਲਾ ਵੇਖਣ ਨਾ ਆਓ। ਕਈ ਲੋਕ ਇੱਥੇ ਆਉਂਦੇ ਆ, ਠੀਕ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਨਾ ਕੋਈ ਵੀ। ਕਈ ਲੋਕ ਇੱਥੇ ਆਉਂਦੇ ਕਿ ਰੌਣਕ ਮੇਲਾ ਵੇਖਣ ਆ ਜਾਓ, ਕੋਈ ਨਹੀਂ, ਚਲੋ ਚੱਲਦੇ ਹਾਂ, ਰੌਣਕ ਮੇਲਾ ਵੇਖ ਕੇ ਆ ਜਾਂਗੇ। ਪਰ ਇਦਾਂ ਨਹੀਂ, ਅਗਰ ਆਉਣਾ ਹੈ ਤੇ ਪਰਮੇਸ਼ਰ ਦੀ ਵਿੱਚ- ਅ, ਬਾਈਬਲ ਦੇ ਵਿੱਚ ਲਿਖਿਆ ਕਿ ਡਰਦੇ ਤੇ ਕੰਬਦੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ, ਹਨਾ, ਕਿ ਉਦਾਂ ਉਹ ਰੌਣਕ ਮੇਲਾ ਵੇਖਣ ਆਓ ਤਾਂ ਪ੍ਰਭੂ ਬਲੈਸ ਕਰੇਗਾ।
ਜੇ ਇਹਨੇ ਉਹਦੇ ਕੰਮ ਨੂੰ ਸੰਪੂਰਨ ਕਰਨ ਦਾ ਨਿਰਣੇ ਲਿਆ ਤੇ ਅੱਜ ਪੂਰੀ ਦੁਨੀਆ ਵੇਖਦੀ ਆ, ਸੁਣਦੀ ਹੈ। ਇਹਦਾ ਗੀਤ ਜਿਹੜਾ ਇਹਨੇ ਇਹਨੇ ਪਰਮੇਸ਼ਰ ਦੀ ਮਹਿਮਾ ਲਈ, ਉਹ ਮੇਰੇ ਲਈ ਲਿਖਿਆ ਇਹਨੇ। ਉਹ ਜਿਹੜਾ ਬੋਲਦਾ ਹੈ ਪਹਿਰਾ ਕਿ ਸੰਤ ਪ੍ਰਗਟ ਜੀ ਕਰਦੇ ਨੇ ਦੁਨੀਆ ਦੀ ਦੁਆ, ਇਹ ਕਹਿੰਦਾ ਮੇਰਾ ਉਹ ਕਿ ਮੇਰੇ ਤੇ ਹੱਥ ਰੱਖਿਆ ਤੇ ਮੇਰਾ ਸਭ ਕੁਝ ਬਦਲਿਆ ਉਹਨੇ,
ਤੋਂ ਪ੍ਰਗਟ ਜੀ ਕਰਦੇ ਨੇ ਸਭਨਾਂ ਲਈ ਦੁਆ।
ਕਰਦੇ ਨੇ
ਔਰ ਪੂਰੀ ਦੁਨੀਆ ਗਾ ਰਹੀ ਹੈ, ਸੁਣਦੀ ਹੈ। ਜਦੋਂ ਉਹਦਾ ਕੰਮ ਸੰਪੂਰਨ ਕਰਨ ਲਈ ਖੜ ਜਾਓਗੇ ਨਾ, ਉਹ ਜਾਣਦਾ ਤੁਹਾਨੂੰ ਕਿੱਦਾਂ ਉੱਚਾ ਚੱਕਣਾ ਉਹਨੇ।
ਸੰਤ।
ਪਰ ਜੇ ਕੱਲਾ ਮੇਰਾ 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 ਕਿ ਮੈਂ ਫੇਮਸ ਹੋਣਾ ਚਾਹੁੰਦਾ, ਹੋ ਲੋ ਫੇਮਸ, ਫਿਰ ਐਸਾ ਫੇਮਸ ਕਰੂਗਾ ਕਿ ਪੀੜ੍ਹੀਆਂ ਮੂੰਹ ਲੁਕਾਉਣਗੀਆਂ। ਪਰ ਜੇ ਉਹਦਾ ਕੰਮ ਸੰਪੂਰਨ ਕਰੋਗੇ, ਡਰੋਗੇ ਨਹੀਂ ਕਿਸੇ ਤੋਂ, ਉਹਦੇ ਉਹਦੇ ਕੰਮ ਨੂੰ ਸੰਪੂਰਨ ਕਰਨ ਲਈ ਸ਼ਰਮ ਸ਼ਰਮ ਸੰਗ, ਆਪਣਾ ਪੇਟ, ਆਪਣਾ ਘਰ, ਆਪਣਾ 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 ਮੇਰਾ ਮੇਰਾ ਛੱਡ ਦੋਗੇ ਤੇ ਫਿਰ ਤੁਹਾਨੂੰ ਐਸਾ ਫਲਵੰਤ ਕਰੂਗਾ, ਤੁਹਾਨੂੰ ਜ਼ਮਾਨਾ ਵੇਖੂਗਾ।
ਆਮੀਨ।
ਤੁਹਾਡੇ ਤੁਹਾਡੇ ਬੱਚੇ ਸਟਾਰ, ਉਹਨੂੰ ਜਿਹੜਾ ਖੁਸ਼ੀ ਨਹੀਂ ਖੁਸ਼ਾ ਮਿਲਿਆ ਉਹਨੂੰ ਕਿ ਉਹਦਾ ਮੁੰਡਾ ਸੁਧਰ ਗਿਆ, ਜਿਹੜਾ ਮੁੰਡਾ ਉਹਨੂੰ ਪਾਸਟਰ ਨਹੀਂ ਸਮਝਦਾ ਸੀ, ਇਦਾਂ ਹੀ ਆ। ਔਰ ਅੱਜ ਉਹ ਯਿਸੂ ਦੀ ਮਹਿਮਾ ਕਰ ਰਿਹਾ।
ਹਾਲੇਲੂਇਆ।
ਔਰ ਔਰ ਜੇ ਇਹਨੇ ਉਹਦੇ ਉੱਥੇ ਵਾਪਸ ਨਿਰਾਸ਼ ਹੋ ਕੇ ਮੁੜਿਆ, ਪਰ ਮਹਾ ਸਾਮਰਥੀ ਪਰਮੇਸ਼ਵਰ ਨੇ ਜਿਹੜਾ ਕੰਮ ਆਪਾਂ ਆਪਾਂ ਨੂੰ ਦਿੱਤਾ ਉਹਨੇ ਸੰਪੂਰਨ ਕਰਨ ਲਈ, ਉਸ ਮਹਾ ਸਾਮਰਥੀ ਪਰਮੇਸ਼ਵਰ ਨੇ ਹੀ ਇਹਦੀ ਜ਼ਿੰਦਗੀ ਨੂੰ, ਇਹਦੇ ਪਰਿਵਾਰ ਦੀ ਜ਼ਿੰਦਗੀ ਨੂੰ ਔਰ ਖਾਸ ਤੌਰ ਤੇ ਇਹਦੇ ਫਾਦਰ ਨੂੰ। ਤੁਹਾਡੇ ਤੁਹਾਡੇ ਬੱਚੇ ਸਟਾਰ ਬਣਨ ਜਾ ਰਹੇ ਹੈ।
ਆਮੀਨ।
ਇਹ ਇਹ ਸ਼ਬਦ ਸੀ ਔਰ ਅੱਜ ਇਹ ਪਾਸਟਰ ਦਾ ਬੇਟਾ ਸਟਾਰ ਬਣਿਆ ਹੋਇਆ ਮਹਾਸਾਮਰਥ ਦਾ, ਕਿ ਇਸ ਉਸ ਮੱਖੂ ਭਵਨ ਦੇ ਅੰਦਰ ਆ ਜਿਹੜਾ ਆਪਾਂ ਪੂਰੀ ਦੁਨੀਆ 'ਚ ਮਸ਼ਹੂਰ ਆ।
ਹਾਲੇਲੂਇਆ।
ਇੱਕ।